ਬਟਾਲਾ ਵਿੱਚ ਪੰਜਾਬ ਪੁਲਿਸ ਵੱਲੋਂ ਨਿਵੇਕਲਾ ਉਪਰਾਲਾ ਕੀਤਾ ਗਿਆ। ਬਟਾਲਾ ਦੇ ਕਮਿਊਨਿਟੀ ਹਾਲ ਦੇ ਵਿੱਚ ਪੁਲਿਸ ਅਤੇ ਪਬਲਿਕ ਦੀ ਮਿਲਣੀ ਕੀਤੀ ਗਈ ਤੇ ਇਸ ਵਿੱਚ ਬਟਾਲਾ ਪੁਲਿਸ ਦੇ ਨਵ ਨਿਯੁਕਤ ਐਸਐਸਪੀ ਸੁਹੇਲ ਕਾਸੀ ਮੀਰ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਟਾਲਾ ਸ਼ਹਿਰ ਤੋਂ ਆਏ ਲੋਕਾਂ ਦੀਆਂ ਆਹਮੋ ਸਾਹਮਣੇ ਬੈਠ ਕੇ ਮੁਸ਼ਕਲਾਂ ਵੀ ਸੁਣੀਆਂ ਗਈਆਂ ਤੇ ਉਹਨਾਂ ਦੇ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਬਟਾਲਾ ਨੇ ਕਿਹਾ ਕਿ ਅੱਜ ਜੋ ਉਪਰਾਲਾ ਕੀਤਾ ਗਿਆ, ਇਹ ਪੁਲਿਸ ਜ਼ਿਲ੍ਹਾ ਬਟਾਲਾ ਦੇ ਵੱਖ-ਵੱਖ ਕਸਬਿਆਂ ਵਿੱਚ ਵੀ ਕੀਤਾ ਜਾਵੇਗਾ। ਐਸਐਸਪੀ ਨੇ ਕਿਹਾ ਕਿ ਸਾਨੂੰ ਜੋ ਵੀ ਸ਼ਿਕਾਇਤਾਂ ਮਿਲੀਆਂ ਹਨ ਜਾਂ ਫਿਰ ਬਟਾਲਾ ਦੇ ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਜੋ ਸੁਝਾਅ ਮਿਲੇ ਹਨ, ਉਹਨਾਂ ਤੇ ਕੰਮ ਕੀਤਾ ਜਾਵੇਗਾ। ਲੋਕਾਂ ਦੀ ਸਮੱਸਿਆਵਾਂ ਨੂੰ ਵੀ ਦੂਰ ਕੀਤਾ ਜਾਵੇਗਾ। ਜੋ ਸਾਨੂੰ ਨਸ਼ੇ ਦੇ ਮੁੱਦੇ ਤੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਹਨ, ਅਸੀਂ ਉਹਨਾਂ ਦਾ ਵੀ ਜਲਦ ਹੱਲ ਕਰਾਂਗੇ ਤੇ ਨਾਲ ਹੀ ਜੋ ਲੋਕ ਨਸ਼ਾ ਵੇਚਦੇ ਹਨ ਤੇ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵੀ ਫ੍ਰੀਜ਼ ਕਰਦੇ ਪਏ ਹਾਂ, ਉਹਨਾਂ ਤੇ ਬਣਦੀ ਸਖਤ ਕਾਰਵਾਈ ਵੀ ਕਰ ਰਹੇ ਹਾਂ ਅਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵਾਂਗੇ। ਤੇ ਨਾਲ ਹੀ ਆਮ ਲੋਕਾਂ ਨੇ ਵੀ ਕਿਹਾ ਹੈ ਕਿ ਪੁਲਿਸ ਦਾ ਇਹ ਚੰਗਾ ਉਪਰਾਲਾ ਹੈ ਕਿ ਆਮ ਲੋਕ ਵੀ ਪੁਲਿਸ ਅਧਿਕਾਰੀਆਂ ਨਾਲ ਸਿੱਧੀ ਗੱਲ ਕਰ ਸਕਦੇ ਹਨ। ਅਸੀਂ ਜੋ ਵੀ ਮੁਸ਼ਕਲਾਂ ਪੁਲਿਸ ਨੂੰ ਦੱਸੀਆਂ ਹਨ, ਉਮੀਦ ਹੈ ਜਲਦ ਹੱਲ ਹੋਣਗੀਆਂ।
ਸਰ, ਅੱਜ ਜਿਹੜਾ ਪੁਲਿਸ ਪਬਲਿਕ ਮੀਟ ਹੋਈ ਆ, ਇਹਦੇ 'ਚ ਕੀ ਮੁੱਦੇ ਡਿਸਕਸ ਹੋਏ ਤੇ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਕਰਵਾ ਕੇ ਇੱਕ ਐਸਾ ਸੰਦੇਸ਼ ਦਿੱਤਾ ਹੈ ਕਿ ਪੁਲਿਸ ਜਿਹੜੀ ਹੈ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦੀ ਹੈ। ਔਰ ਅੱਜ ਤਮਾਮ ਸਾਰੀਆਂ ਸਾਡੀਆਂ ਬ- ਬਟਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਟਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਵੀ ਸੁਣੀਆਂ ਔਰ ਉਹਨਾਂ ਤੋਂ ਨਿਜਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ। ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ। ਐਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀ ਚਾਹੀਦੀਆਂ।
ਅੱਛਾ, ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਭਰੋਸਾ ਮਿਲਿਆ?
ਦੇਖੋ, ਅਸੀਂ ਤੇ ਡਿਮਾਂਡ ਇਹ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸ ਆਫ ਬਟਾਲਾ ਵੱਲੋਂ ਰੱਖੀ ਗਈ ਕਿ ਜਿੰਨੇ ਅਸੀਂ ਬੂਟੇ ਲਗਾਏ ਹੁਣ ਤੱਕ, ਪੰਜ ਹਜ਼ਾਰ ਤੋਂ ਵੱਧ ਬੂਟਾ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਇਤਿਹਾਸਕ ਥਾਵਾਂ ਤੇ ਲਗਾ ਚੁੱਕੇ ਹਾਂ। ਈਵਨ ਬਾਈਪਾਸ, ਹੰਸੀ ਵਾਲੇ ਪੁਲ ਤੇ ਵੀ ਬਹੁਤ ਸਾਰੇ, ਕੋਈ ਮਸਜਿਦ, ਗੁਰਦੁਆਰਾ ਅਸੀਂ ਨਹੀਂ ਛੱਡਿਆ, ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ। ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ 'ਚ, green clean green and beautiful city Batala ਦੇ ਵਿੱਚ, ਉਹਨੂੰ ਕਿ ਜਿਹੜੇ ਗੁੱਜਰਾਂ ਦੇ ਡੰਗਰ ਆ, ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ। ਔਰ ਬਾਰ-ਬਾਰ ਐਸਐਸਪੀ ਪਹਿਲੇ ਨੂੰ ਵੀ ਤੇ ਇਹਨਾਂ ਨੂੰ ਵੀ ਦਰਖਾਸਤ ਦਿੱਤੀ ਸੀ, ਉਹ 'ਤੇ ਕੋਈ ਐਕਸ਼ਨ ਨਹੀਂ ਹੋਇਆ। ਤਾਂ ਅੱਜ ਅਸੀਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਿ ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਦੇ ਉਹ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ।
ਚੋਰੀ, ਸਨੈਚਿੰਗ ਜਾਂ ਨਸ਼ੇ ਦਾ ਮੁੱਦਾ ਵੀ ਡਿਸਕਸ ਹੋਇਆ?
ਸਨੈਚਿੰਗ, ਨਸ਼ਾ, ਹੋਰ ਵੀ ਸਮਾਜਿਕ ਕੁਰੀਤੀਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ, ਜਿਹਦੇ ਬਾਰੇ ਜਿਹਦੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਹ ਛੇਤੀ ਤੋਂ ਛੇਤੀ ਸੀਸੀਟੀਵੀ ਕੈਮਰੇ ਬਾਰੇ ਵੀ ਕੀਤੀ ਗਈ ਹੈ ਗੱਲ ਲਗਾਉਣ ਬਾਰੇ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ।
ਇਹਦੇ ਵਿੱਚ ਬੇਸਿਕਲੀ ਬਟਾਲਾ ਪੁਲਿਸ ਵੱਲੋਂ ਅ, ਮਾਨਯੋਗ ਡੀਜੀਪੀ ਸਾਹਿਬ ਅ, ਦੀ ਡਾਇਰੈਕਸ਼ਨਸ ਹੈਗੀਆਂ ਡੀਆਈਜੀ ਬਾਰਡਰ ਰੇਂਜ ਦੀ, ਉਸੀ ਦੇ ਤਹਿਤ ਅਸੀਂ ਬਟਾਲਾ ਦੇ ਵਿੱਚ ਜਿਹੜੇ ਚਾਰ ਸਬ ਡਿਵੀਜ਼ਨਸ ਹੈਗੇ ਨੇ, ਉੱਥੇ ਲੋਕ ਮਿਲਣੀ ਦਾ ਆਯੋਜਨ ਕਰ ਰਹੇ ਨੇ। ਤਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ ਬਟਾਲਾ ਸ਼ਹਿਰ ਹੈ, ਜਿਹੜਾ ਸਬ ਡਿਵੀਜ਼ਨ ਬਟਾਲਾ ਹੈ, ਤਾਂ ਇੱਥੇ ਅੱਜ ਅਸੀਂ ਲੋਕ ਮਿਲਣੀ ਅ, ਕਰਾਈ ਹੈਗੀ। ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਹੈ, ਸੰਸਥਾਏਂ ਹੈ, ਉਹਨਾਂ ਦੇ ਜਿਹੜੇ ਲੀਡਰਸ ਹੈ, ਰਿਪਰੈਜ਼ੈਂਟੇਟਿਵਸ ਹੈ, ਡਿਫਰੈਂਟ ਐਨਜੀਓਜ਼ ਹੈ, ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਇੱਥੇ ਰਿਪਰੈਜ਼ੈਂਟੇਸ਼ਨ ਸੀਗੀ। ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ। ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ the, so that ਲੋਕਾਂ ਦੀ ਕਿਹੜੀ ਸਮੱਸਿਆਏਂ ਹੈ, ਕਿਹੜੀ ਗ੍ਰੀਵੈਂਸਸ ਹੈ, ਤਾਂ ਉਹਦਾ ਪੁਲਿਸ ਪ੍ਰਸ਼ਾਸਨ ਨੂੰ ਵਨ ਟੂ ਵਨ ਸਾਨੂੰ ਪਤਾ ਲੱਗ ਜਾਵੇ, ਸੋ that ਆਪਾਂ ਉਹਦਾ ਨਿਪਟਾਰਾ ਕਰ ਸਕੀਏ। ਤਾਂ ਹੁਣ ਜਿਵੇਂ ਸਾਡੀ ਗੱਲਬਾਤ ਹੋ ਰਹੀ ਸੀਗੀ, ਵੱਖ-ਵੱਖ ਜਿਹੜੇ ਮਸਲੇ ਹੈਗੇ ਨੇ, ਜਿਵੇਂ ਟ੍ਰੈਫਿਕ ਰਿਲੇਟਡ ਇਸ਼ੂਜ਼ ਹੈ ਜਾਂ ਲੋਕਾਂ ਨੂੰ ਕਦੀ ਥਾਣੇ ਦੇ ਵਿੱਚ ਮੁਸ਼ਕਲਾਤ ਪੇਸ਼ ਆਉਂਦੇ ਹੈ, ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਹੈਗੇ ਨੇ, ਪਬਲਿਕ ਨੇ ਸਾਨੂੰ ਨੋਟ ਕਰਾ ਲਈਏ, ਤਾਂ ਅਸੀਂ ਫਰਦਰ ਫਿਰ ਇਹਨਾਂ ਨੂੰ ਡੈਲੀਗੇਟ ਕਰਕੇ ਆਫਸਰਸ ਰਾਹੀਂ ਇਹ ਜਿਹੜੇ ਮਸਲੇ ਹੈ ਹੱਲ ਕਰਾਵਾਂਗੇ।
ਸਰ, ਇਹ ਜਿਹੜੀ ਅੱਜ ਪਬਲਿਕ ਮੀਟ ਹੋਈ ਆ, ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦਾ ਹੀ ਇੱਕ ਕਨਸੈਪਟ ਸੀ ਇਹ ਕਰਨਾ?
ਫਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਅ, ਹੋਰ ਵੀ ਸਬ ਡਿਵੀਜ਼ਨਸ ਹੈਗੇ ਨੇ, ਜਿਵੇਂ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਸ਼੍ਰੀ ਹਰਗੋਬਿੰਦਪੁਰ ਸਾਹਿਬ, ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਤੇ ਇੰਪਰੂਵ ਕਰਕੇ then we'll do it again, so that ਇੱਕ ਕੰਟੀਨਿਊਅਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ ਔਰ ਪੁਲਿਸ ਦੇ ਵਿਚਕਾਰ।
ਸਰ, ਅੱਜ ਮੈਜੋਰਟੀ ਆਫ ਪੀਪਲਸ ਨੇ ਸਨੈਚਿੰਗ, ਚੋਰੀ, ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਕਹੀ ਗਈ ਆ, ਇਸ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ?
ਇਹੀ ਬੇਸਿਕਲੀ ਮੁੱਦਾ ਇਹੀ ਸੀਗਾ ਕਿ ਲੋਕੀ ਜਿਹੜੇ ਫੇਸ ਕਰ ਰਹੇ ਜਿਹੜੇ ਇਸ਼ੂਜ਼ ਹੈ, ਕ੍ਰਾਈਮ ਰਿਲੇਟਡ ਜਿਹੜੇ ਇਸ਼ੂਜ਼ ਹੈ, ਉਹ ਪੁਲਿਸ ਤੱਕ ਵਨ ਟੂ ਵਨ ਪਹੁੰਚ ਸਕੀਏ। ਤਾਂ ਇਹਦੀ ਇੱਕ ਸਟ੍ਰੈਟਜੀ ਅਸੀਂ ਬਣਾਈ ਹੈ with respect to dominance and visibility of the police force, ਜਾਂ ਬਾਕੀ ਕੁਝ ਕੇਸਿਸ ਸਾਡੇ ਰਹਿੰਦੇ ਹੈ ਜਿਹੜੇ ਟਰੇਸ ਹੋਣ ਵਾਲੇ ਹੈ, ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ, they are doing good work, ਤਾਂ we'll trace the cases and ਇਹਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਵਾਲਾ ਫੈਕਟਰ ਉਹਨੂੰ ਇਨਕਰੀਜ਼ ਕਰਕੇ ਆਪਾਂ ਇਹਦੇ ਤੇ ਠੱਲ੍ਹ ਪਾਵਾਂਗੇ।
ਨਸ਼ੇ ਦਾ ਵੀ ਇੱਕ ਮੁੱਦਾ ਬੜਾ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ। ਪੁਲਿਸ ਬੇਸ਼ੱਕ ਆਪਣਾ ਕੰਮ ਕਰਦੀ ਪਰ ਨਸ਼ਾ ਬਹੁਤ ਜ਼ਿਆਦਾ ਗਿਆ, ਇਹਨੂੰ ਰੋਕਣ ਲਈ ਕੋਈ ਬਲੂ ਪ੍ਰਿੰਟ ਤਿਆਰ ਕੀਤਾ ਗਿਆ?
ਨਸ਼ੇ ਦੀ ਜਿਹੜੀ ਸਮੱਸਿਆ ਹੈ, ਇਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਇਸੀ flag March and CASO operations ਉਹ ਚੱਲਦੇ ਪਏ ਸਾਡੇ। ਤਾਂ ਬਾਕੀ ਅਸੀਂ ਡੇਟਾ ਨੂੰ, ਜਿਹੜਾ ਪੁਰਾਣਾ ਹਿਸਟੋਰੀਕਲ ਡੇਟਾ ਹੈ, ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਿਸ ਦੇ ਮੁਕੱਦਮੇ ਦਰਜ ਹੋਏ ਸੀਗੇ ਬਟਾਲੇ ਦੇ ਵਿੱਚ, ਕਰੀਬਨ ਇੱਕ ਸੌ ਸੱਤਰ ਕੇਸਿਸ ਸੀਗੇ। ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ, we have started, ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ, ਤਾਂ ਉਹਨਾਂ ਦੀ ਸਾਰਿਆਂ ਦੀ ਅਸੀਂ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਰਹੇ ਵਿਦ the competent authority. ਤਾਂ ਉਹ ਜਿਹੜੇ ਪ੍ਰਪੋਜ਼ਲਸ ਹੈ ਉਹ ਜਾਰੀ ਹੈ, ਇਨ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਜੀ ਸਰ, ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ, ਅਕਸਰ ਪੀਣ ਵਾਲਾ ਤਾਂ ਫੜ ਲਿਆ ਜਾਂਦਾ ਹੈ, ਛੋਟਾ ਮੋਟਾ ਸਪਲਾਇਰ ਵੀ ਫੜ ਲਿਆ ਜਾਂਦਾ ਹੈ। ਅਜੇ ਤੱਕ ਕਿਸੇ ਵੀ ਕਪਤਾਨ ਸਾਹਿਬ ਹੋਣਾਂ ਨੇ ਮਗਰਮੱਛ ਨੂੰ ਹੱਥ ਨਹੀਂ ਪਾਇਆ। ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਕੇਪੀਐਸ ਹੋਣਾਂ ਦੀ ਝਲਕ ਆਈ ਹੈ। ਉਹ ਉਸ ਐਸੇ ਅਫਸਰ ਵਾਸਤੇ ਮਤਲਬ ਉਹਨਾਂ ਤੁਹਾਡਾ ਜ਼ਿਕਰ ਕੀਤਾ ਕਿ ਉਹਨਾਂ ਦੇ ਵੇਲੇ ਵੀ ਹਾਲਾਤ ਇਦਾਂ ਦੇ ਖੜੇ ਹੋ ਗਏ ਸੀ ਕਿ ਨਾ ਤਾਂ ਸਨੈਚਿੰਗ ਹੁੰਦੀ ਸੀ, ਨਾ ਕਦੀ ਕਿਸੇ ਦਾ ਗਹਿਣਾ ਟੁੱਟ- ਅਹ ਜਿਹੜਾ ਸੀ ਉਹ ਕਿਸੇ ਤੋਂ ਲਾਹਿਆ ਹੀ ਨਾ ਲੁੱਟਿਆ ਹੀ। ਹੁਣ ਕੋਈ ਵੱਡਾ ਮਗਰਮੱਛ ਜਲਦੀ ਫੜਿਆ ਜਾ ਸਕਦਾ? ਔਰਤਾਂ ਨੂੰ ਜਿਹੜੀ ਸੁਰੱਖਿਆ ਜੀ ਉਹ ਬੇਖੌਫ ਹੋ ਕੇ ਤੁਰਨ ਜਾਂ ਫਿਰਦੀਆਂ, ਸਨੈਚਿੰਗ ਵੀ ਖਾਤਮਾ ਹੁੰਦਾ ਹੈ। ਲੋਕ ਮਿਲਣੀ ਦਾ ਅਸਰ ਕਦੋਂ ਦਿਖਾਈ ਦੇਗਾ?
ਨਹੀਂ, ਨਸ਼ਿਆਂ ਦੇ ਬਰਖਲਾਫ ਜ਼ੀਰੋ ਟੋਲਰੈਂਸ ਹੈ, ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ, ਐਡਮਿਨਿਸਟ੍ਰੇਸ਼ਨ ਦੀ ਜ਼ੀਰੋ ਟੋਲਰੈਂਸ ਹੈ। ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰਮ ਜਿਹੜੇ ਪੈਡਲਰ ਲੈਵਲ ਤੇ ਜਿਹੜੇ ਕੰਮ ਕਰਦੇ ਹੈ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜਿੰਗ ਆਪਾਂ ਕਰਦੇ ਹੈ, ਉਹਦੇ 'ਚ ਜਿਹੜਾ ਵੀ ਬੰਦਾ ਆ ਜਾਂਦਾ ਹੈ, ਡਸਨਟ ਮੈਟਰ ਉਹ ਕੌਣ ਬੰਦਾ ਹੈ, ਜੇ ਉਸ ਤਰ੍ਹਾਂ ਦਾ ਉਹਦੀ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਗੀ। ਐਂਡ ਜਿਹੜੇ ਪੁਰਾਣੇ ਮੈਂ ਗੱਲ ਕਰ ਰਿਹਾ ਸੀਗਾ ਪ੍ਰਾਪਰਟੀ ਸੀਜ਼ਰਸ ਦੀ, ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹਿਤ ਜਿਹੜੀ ਵੱਡੀ ਰਿਕਵਰੀਜ਼ ਹੁੰਦੀਆਂ ਹੈਗੀਆਂ, ਉਹਨਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕਰਾ ਰਹੇ ਹਾਂ।
ਜੀ।
India Crime News, जुल्म के खिलाफ जंग। आप देख रहे हैं India Crime News.